ਜੀ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਸਵਾਗਤ ਹੈ ਜੀ ਸਾਰਿਆਂ ਦਾ। ਤੇ ਅੱਜ ਆਪਾਂ ਉਹ ਇੱਟਾਂ ਲਾਉਨੇ ਆ, ਇੱਟਾਂ ਲਾਉਨੇ ਆ। ਤੇ ਆਹ ਦੇਖੋ ਜੀ, ਆਹ ਮੋਟੂ ਇੱਟਾਂ ਸਿੱਟੀ ਜਾਂਦਾ। ਆ ਦੇਖੀ, ਬੱਠਲ ਭਰ ਭਰ ਕੇ ਲਈ ਜਾਂਦਾ ਮੋਟੂ। ਉਹ ਦੇਖੋ ਜੀ, ਲੱਗਿਆ ਪਿਆ ਮੋਟੂ ਦੇ। ਇੱਥੇ ਆਪਾਂ ਆਹ ਦੇਖੋ ਜੀ, ਇੱਥੇ ਲਾਉਣੀਆਂ ਆਪਾਂ। ਆਹ ਇੱਥੇ ਲਿਆ ਲਿਆ ਕੇ ਸਿੱਟੀ ਜਾਂਦਾ ਤੇ ਇੱਥੇ ਆਪਾਂ ਸਾਰੇ ਚ ਐਸੇ ਇੱਟਾਂ ਲਾ ਦਿਆਂਗੇ ਵਧੀਆ ਕਰਕੇ। ਤੇ ਕਿਉਂਕਿ ਉਹ ਜਿਹੜਾ ਖੋਰ ਪਿਆ ਨਾ ਜਿਹੜਾ, ਉਹ ਖੋਰ ਵੀ ਸਾਰਾ ਸਮਝੂਗਾ, ਖੋਰ ਸਾਰਾ ਸਮਝੂ, ਇੱਟਾਂ ਉਟਾਂ ਉਹ ਦਿਵਾਲੀ ਤੇ ਸਫਾਈ ਹੋ ਜੂਗੀ ਵਧੀਆ। ਤੇ ਇੱਥੇ ਸਮਝੂਗਾ ਵਧੀਆ, ਇੱਥੇ ਲਾ ਦਿਆਂਗੇ ਆਪਾਂ। ਇੱਥੇ ਆਪਾਂ ਚੁਣ ਚੁਣ ਕੇ ਲਾ ਦਿਆਂਗੇ ਇਹਨੂੰ।
ਸਫਾਈ ਕਰਦੀ ਹੈ।
ਹਾਂ, ਇੱਥੇ ਆਪਾਂ ਚੁਣ ਚੁਣ ਕੇ ਵਧੀਆ ਲਾ ਦਿਆਂਗੇ ਇਹਨਾਂ ਨੂੰ, ਇੱਥੇ ਨਾਲੇ ਸਮਝ ਆਣਗੇ। ਤੇ ਆਹ ਦੇਖੋ ਜੀ, ਮੋਟੂ ਵੀ ਲਈ ਆਉਂਦਾ, ਮੋਟੂ ਲਈ ਆਉਂਦਾ ਇੱਟਾਂ। ਵਾਹ ਜੀ ਵਾਹ, ਕਿਆ ਬਾਤਾਂ ਨੇ। ਉਧਰ ਅੱਗੇ ਸੱਟੋ, ਉਧਰ ਲਾਉਣ ਲੱਗਦਾ ਮੈਂ ਉਧਰ ਅੱਗੇ।
ਪਹਿਲਾਂ ਉਹ ਕਰਨੋ ਹੈ।
ਹੈਂ?
ਥੋੜੀ ਥੋੜੀ ਉਹ ਕਰਨੋ ਹੈ, ਇਹ ਨਾ ਖੋਦਣੋ ਹੈ ਵੀ।
ਉਹਦੇ ਨਾਲ ਕਾਹਦੇ ਵਾਸਤੇ? ਐਂ ਲਾ ਦਿੰਦੇ ਆ, ਕੁਛ ਨਹੀਂ ਹੁੰਦਾ। ਇੱਥੇ ਕਿਹੜਾ ਆਪਾਂ ਉਹ ਵੀ ਲੈਵਲ ਕੱਢ ਕੇ ਲਾਉਣਾ ਹੈ ਕੋਈ ਇਹਨੂੰ, ਐਂ ਲਾ ਦਿਆਂਗੇ ਸਿੱਧੀ ਐਂ ਬਸ। ਉਹ ਜਚਾਉਣੀ ਹੈ ਇਕੱਲੇ ਆਪਾਂ ਬਸ ਇਕੱਲਾ ਐਂ ਵੀ।
ਇੰਨੇ ਆੜਤੇ तो खोरा आ जाएगा।
ਹੈਂ?
ਆੜਤੇ तो खोरा आ जाएगा ये सारा।
ਹਾਂ ਹਾਂ।
है बे ऊपर ईंट बन के ए बे हटा जाएगी, साके तो एक सार हो जाएगी।
ਹੂੰ ਹੂੰ ਹਾਂ, ਫਿਰ ਇੱਥੇ ਕਿਹੜਾ ਆਪਾਂ ਵੀ ਇਹਨੂੰ ਧੋਣਾ ਹੈ ਜਾਂ ਕੋਈ ਇੱਥੇ ਜਾਂ ਕੋਈ ਪਾਣੀ ਆਉਂਦਾ ਵੀ ਆਪਾਂ ਪਾਣੀ ਬਾਹਰ ਕੱਢਣਾ ਹੈ।
ਠੀਕ ਹੈ।
ਪਾਣੀ ਤਾਂ ਬਾਹਰ ਕੱਢਣਾ ਹੀ ਨਹੀਂ ਇਹਦਾ। ਵਾਹ ਜੀ ਵਾਹ, ਮੋਟੂ ਲਈ ਆਉਂਦਾ ਫਿਰ। ਤੇ ਚਲੋ ਹੁਣ ਲੱਗਦੇ ਆਂ ਜੀ ਕਿਰਾਂ ਤੇ ਜਚਾਉਂਦੇ ਆ, ਫਿਰ ਜਚਾ ਕੇ ਦਿਖਾਉਂਦੇ ਆ ਤੁਹਾਨੂੰ, ਹਨਾ?
ਹਾਂ।
ਓਕੇ। ਇੱਧਰ ਦੇਖੋ ਜੀ, ਆਹ ਚਿਣਤਾ ਆਪਾਂ। ਦੇਖੋ ਜੀ, ਦੱਸਿਓ ਜੀ ਕਿਵੇਂ ਲੱਗਿਆ ਫਰਸ਼ ਆਪਣਾ। ਮੈਂ ਆਪ ਹੀ ਮਿਸਤਰੀ ਹਾਂ ਜੀ। ਆ ਦੇਖੋ, ਵਧੀਆ ਚਿਣਤੀਆਂ ਇੱਟਾਂ। ਆਹ ਦੇਖੋ ਜੀ, ਇੰਨਾ ਕੁ ਰਹਿ ਗਿਆ ਬਾਹਰ ਅੱਗੇ ਆ, ਇੰਨਾ ਕੁ ਰਹਿ ਗਿਆ ਬਸ। ਤੇ ਬਾਹਰ ਵੀ ਸਫਾਈ ਹੋ ਗਈ ਆਪਣੀ ਸਾਰੀਆਂ ਇੱਟਾਂ ਉਟਾਂ। ਮੈਨੂੰ ਲੱਗਦਾ ਲੱਗ ਗਈਆਂ ਹੋਣੀਆਂ ਲੇਖੇ, ਦੇਖਦੇ ਹਾਂ ਜੀ। ਆਹ ਦੇਖੋ, ਲੱਗ ਰਿਹਾ ਮੋਟੂ ਵੀ ਲੱਗ ਰਿਹਾ ਤੇ ਪ੍ਰਿੰਕਲੀ ਵੀ ਲੱਗ ਰਹੀ ਹੈ। ਹਾਂ, ਕਿੰਨੀਆਂ ਕੁ ਰਹਿ ਗਈਆਂ ਬਾਈ? ਇਹ
ਪਿੱਛੜੋ ਹੱਥ ਮੈਂ ਚੜ ਗਿਆ।
ਚੱਕਣੀਆਂ ਪੈਣਗੀਆਂ ਨਾ। ਆ ਕੀ ਹੋਏ? ਹੈਂ, ਕੀ ਹੋ ਗਿਆ ਤੇਰੇ? ਬਿੱਛੂ ਖਾ ਗਿਆ? ਆ ਗਿਆ। ਇੱਥੇ ਕਿਹੜਾ ਬਿੱਛੂ ਹੈ ਵਾਨ? ਬਿੱਛੂ ਤੇ ਇੱਥੋਂ ਬਿੱਛੂ ਤੇ ਇੱਥੋਂ ਡਰਦਾ ਹੈਗਾ।
ਓਹੋ, ਕੁੱਤਾ ਤਾਂ ਮਾਰ ਦਿਆ।
ਤੇ ਆਹ ਊਂ ਤਾਂ ਇੱਥੋਂ ਸਾਫ਼ ਹੋ ਗਿਆ ਸਾਰਾ। ਤੇ ਆਹ ਇੰਨੀਆਂ ਗਿੱਟਾਂ ਰਹਿ ਗਈਆਂ, ਚੱਕਣੀਆਂ ਪੈਣਗੀਆਂ ਹਨਾ? ਚੱਕਣੀਆਂ ਤਾਂ ਪੈਣਗੀਆਂ ਨਾ ਇਹਨਾਂ ਨੂੰ। ਚਲੋ ਵੀ ਅੱਧੀ ਤੋਂ ਜ਼ਿਆਦਾ ਇੱਟਾਂ ਲੱਗ ਗਈਆਂ ਆਪਣੀ, ਤੇ ਥੋੜੀਆਂ ਜਿਹੜੀਆਂ ਰਹਿ ਗਈਆਂ ਉਹ ਚੱਕ ਕੇ ਆਪਾਂ ਬਾਹਰ ਬੂਰ ਇੱਧਰ ਸਿੱਟ ਦਿਆਂਗੇ ਕਿਤੇ। ਤੇ ਆਹ ਦੇਖੋ ਜੀ, ਇਹਦੇ ਉੱਤੇ ਸਿਰ ਦੇ ਉੱਤੇ ਚੱਕ ਚੱਕ ਕੇ ਲਿਜਾਈ ਜਾਂਦੀ ਹੈ। ਮੈਨੂੰ ਨਾ ਕਿ ਦੋਨੇ ਜਣੇ ਚੱਕ ਕੇ ਇੱਕ ਬੱਠਲ ਲੈ ਜਾ ਕਰੋ ਚੱਕ ਕੇ ਦੋਨੇ। ਤੇ ਇਹ ਮੰਨਦੀ ਨਹੀਂ ਆਂਦੀ।
ਕਦੀ ਕਾ ਚਾਰ ਰਹਿ ਗਿਆ।
ਹੈਂ?
ਕਦੀ ਕਾ ਚਾਰ ਰਹਿ ਗਿਆ, ਕਦੀ ਦੋ।
ਬਸ ਹੁਣ ਥੋੜਾ ਹੀ ਰਹਿ ਗਿਆ।
ਇੰਨਾ ਚੱਕਤੇ ਚੱਕਤੇ ਬੱਠਲ ਘਣਾ ਹੀ ਗੇਰ ਦਿਆ।
ਅੱਛਾ, ਹਾਂ, ਮੋਟੂ ਥੱਕ ਗਿਆ ਇਹ। ਮੋਟੂ ਕਹਿੰਦਾ ਮੈਂ ਥੱਕ ਗਿਆ। ਹੈਂ?
ਕਿੰਨੇ?
ਤਿੰਨ।
ਤਿੰਨ ਬੱਠਲ ਰਹਿ ਗਏ।
ਹੋਰ।
ਆ ਇੰਨਾ ਕੁ ਥਾਂ ਰਹਿ ਗਿਆ ਬਸ, ਤੇ ਆਪਾਂ ਲਾ ਦਿਆਂਗੇ ਹੁਣੀ ਬਸ। ਮੋਟੂ ਜਮਾਂ ਥੱਕ ਗਿਆ ਨਾ, ਥੱਕ ਗਿਆ ਓਏ। ਕੀ ਗੱਲ ਹੋ ਗਈ? ਤੂੰ ਆਪ ਹੀ ਲੱਗ ਰਿਹਾ ਕੱਲ ਦਾ ਲਾਈਏ ਇੱਟਾਂ ਲਾਈਏ ਇੱਟਾਂ, ਕੀ ਹੋ ਗਿਆ ਫਿਰ ਹੈਂ? ਹਾਂ ਓਏ, ਕਿਆ ਆਖਣਾ, ਕਿਆ ਆਖਣਾ ਹੀ ਸੌਖਾ ਹੁੰਦਾ ਹੈ।
ਨਹੀਂ ਆ। ਨਾ ਨਾ।
ਮਿਹਨਤ ਤਾਂ ਕਰਦਾ ਵਿਚਾਰਾ ਇਹ, ਕੰਮ ਤਾਂ ਬਹੁਤ ਜ਼ਿਆਦਾ ਕਰਦਾ ਹੈ। ਉਹ ਆਪਣੇ ਜਦੋਂ ਮੂਡ ਹੁੰਦਾ ਉਦੋਂ ਕਰਦਾ, ਉਹ ਤਾਂ ਇਹ ਪਿਆ ਹੀ ਰਹਿੰਦਾ ਸਰਦਾ। ਉਹ ਤਾਂ ਫਿਲਮਾਂ ਫਲਮਾਂ ਫੋਨ ਦੇ ਉੱਤੇ।
ਪਾਣੀ ਪਿਆ ਦਿਓ।
ਹੁਣ ਇਹਦੇ ਪੇਪਰ ਹੋ ਗਏ ਤੇ ਹੁਣ ਵਿਹਲਾ ਜਮਾਂ ਇਹ।
ला गिलास।
ਤੇ ਫਿਰ ਇਹ ਸਾਰਾ ਦਿਨ ਫਿਲਮਾਂ ਹੀ ਦੇਖੀ ਜਾਂਦਾ, ਸਾਰਾ ਦਿਨ ਸਾਰਾ ਦਿਨ, ਹੈਨਾ? ਅੱਜ ਨਹੀਂ ਦੇਖੀ ਫਿਲਮ ਹੋਇਆ ਹੈ?
आ जाए मोटू ना।
ਅੱਜ ਕਿਹੜੀ ਦੇਖੇਗਾ?
ਅੱਜ।
ਹਾਂ, ਅੱਜ ਕਿਹੜੀ ਦੇਖੇਗਾ?
ਅੱਜ।
ਹੈਂ? ਅੱਜ ਆਹ ਇੱਟਾਂ ਵਾਲੀ ਦੇਖੇਗਾ, ਇੱਟਾਂ ਵਾਲੀ?
ਅੱਜ ਦੇਖਾਂ ਬ੍ਰੇਕਿੰਗ ਬੈਡ।
ਇੱਟਾਂ, ਅੱਛਾ, ਇੱਟਾਂ ਢਾਉਣ ਵਾਲੀ ਫਿਲਮ ਦੇਖੇਗਾ ਅੱਜ।
ਹਾਂ।
ਬ੍ਰੇਕਿੰਗ ਬੈਡ ਕਿਹੜੀ ਹੈ?
ਹੈਗੀ ਆ।
आज मैं लगाया मोटू ने।
ਮੈਨੂੰ ਤਾਂ ਕੋਈ ਫਿਲਮਾਂ ਫਲਮਾਂ ਦਾ ਸ਼ੌਂਕ ਹੀ ਹੈ ਨਹੀਂਗਾ, ਪਤਾ ਫਿਲਮਾਂ ਫਲਮ ਦੇਖੀ ਨਹੀਂ। ਹੁਣ ਦੇਖਾਂਗੇ ਦਿਵਾਲੀ ਤੋਂ ਬਾਅਦ ਸਿਨੇਮੇ 'ਚ ਜਾ ਕੇ, ਉੱਥੇ ਦੇਖ ਕੇ ਆਵਾਂਗੇ। ਨਾਲੇ ਇਹਨੂੰ ਦਿਖਾ ਕੇ ਲਿਆਵਾਂਗੇ, ਇਹਨੇ ਵਿਚਾਰੇ ਨੇ ਕਦੇ ਦੇਖਿਆ ਨਹੀਂ ਸਿਨੇਮਾ, ਸਿਨੇਮਾ ਕਦੇ ਵੀ ਨਹੀਂ ਦੇਖਿਆ ਨਹੀਂ, ਹਨਾ? ਤੂੰ ਆਪਣੇ ਇੱਕ ਵਾਰੀ ਵੀ ਨਹੀਂ ਗਈ ਸਿਨੇਮੇ ਦੇ ਵਿੱਚ, ਹੈਂ?
मैंने कौन दिखावे?
ਨਹੀਂ, ਇੱਕ ਵਾਰੀ ਵੀ ਨਹੀਂ ਗਈ ਜ਼ਿੰਦਗੀ 'ਚ, ਹੈਂ?
बादरा है मारा, बादरा ही कौन कभी देखी आई।
ਅੱਛਾ, ਚਲ ਕੋਈ ਨਹੀਂ, ਇਹਦੀ ਰੀਝ ਪੂਰੀ ਕਰਾਂਗੇ ਆਪਾਂ, ਦਿਖਾ ਕੇ ਲਿਆਵਾਂਗੇ ਇਹਨੂੰ। ਵਧੀਆ, ਉੱਥੇ ਤਾਂ ਸਿਨੇਮੇ ਦਾ ਮਾਹੌਲ ਤਾਂ ਬਹੁਤ ਜ਼ਬਰਦਸਤ ਹੁੰਦਾ ਹੈ ਨਾ। ਤੇ ਆਹ ਇਹ ਤਾਂ ਗਿਆ ਹੋਇਆ ਨਾ, ਤੂੰ ਤਾਂ ਗਿਆ ਹੋਇਆ ਸਿਨੇਮੇ 'ਚ। ਇਹ ਅੱਜ ਛੋਟਾ ਜਿਹਾ ਤਾਂ ਵੀ ਇਹ ਮਤਲਬ ਕਿੰਨੀ ਵਾਰੀ ਜਾਇਆ ਤੂੰ ਸਿਨੇਮੇ 'ਚ? ਪੰਜ ਵਾਰੀ, ਪੰਜ ਵਾਰੀ ਜਾਇਆ ਸਿਨੇਮੇ 'ਚ।
मैं तो देखी जीरो।
ਹੈਂ? ਜ਼ੀਰੋ ਵਾਰੀ, ਤੂੰ ਜ਼ੀਰੋ ਵਾਰੀ।
जीरो बार गई मैं तो, जीरो बार।
ਚਲੋ ਜ਼ੀਰੋ ਵਾਰ ਠੀਕ ਹੈ।
अब कल जाऊंगा, अब कल।
ਹੈਂ? ਹਾਂ, ਐਤਕੀ ਦਿਵਾਲੀ ਤੋਂ ਬਾਅਦ ਦੇਖਾਂਗੇ,
हाँ।
ਹਨਾ? ਦਿਵਾਲੀ ਤੋਂ ਬਾਅਦ। ਹਾਂ, ਆਪਣਾ ਨਰਮਾ ਰਹਿੰਦਾ ਚੁਗਣ ਵਾਲਾ, ਨਰਮਾ ਚੁੱਕ ਕੇ ਨਾ, ਤੇ ਹੁਣ ਦੋਹਰੀ ਵਾਰ ਲੱਗਾਂਗੇ ਨਰਮੇ ਨੂੰ, ਤੇ ਦੋਹਰੀ ਵਾਰ ਚੁੱਕ ਕੇ ਨਰਮਾ ਤੇ ਉਦੋਂ ਬਾਅਦ ਦੇਖਾਂਗੇ, ਫਿਰ ਜਾ ਕੇ ਆਵਾਂਗੇ ਸਰਸੇ ਆਪਣੇ PVR 'ਚ। ਉੱਥੇ ਬਹੁਤ ਘੈਂਟ ਨਜ਼ਾਰਾ ਆਉਂਦਾ ਦੇਖਣ ਦਾ, ਫਿਲਮ ਦਾ ਨਜ਼ਾਰਾ ਆ ਜਾਂਦਾ ਫਿਲਮ ਦੇਖਣ ਦਾ ਨਾ ਉੱਥੇ। ਤੇ ਇਹਨੂੰ ਐਕਸਪੀਰੀਅੰਸ ਹੋ ਜਾਊ ਵੀ ਕਿਵੇਂ ਹੁੰਦਾ ਸਿਨੇਮੇ ਦਾ ਨਾ, ਐਕਸਪੀਰੀਅੰਸ ਕਰਾਉਣਾ ਇਹਨੂੰ ਜ਼ਰੂਰੀ ਜ਼ਰੂਰੀ। ਹਾਂਜੀ, ਫਰਸ਼ ਆਪਾਂ ਲਾਤਾ ਸੀ। ਆ ਦੇਖੋ ਜੀ, ਆ ਦੇਖੋ, ਇੱਥੋਂ ਸਾਰਾ ਕੰਪਲੀਟ ਕਰਤਾ ਆਪਾਂ ਇੱਥੋਂ ਤਾਈਂ। ਅੱਗੇ ਹਨੇਰਾ ਹੈ, ਦਿਖਦਾ ਨਹੀਂ ਕੁਛ। ਠੀਕ ਹੈ ਜੀ। ਤੇ ਇੱਥੋਂ ਵੀ ਆਪਾਂ ਸਾਰੀ ਸਫਾਈ ਕਰਤੀ। ਖੂਹੀ ਦੇ ਨਾਲ ਸਾਰੀਆਂ ਇੱਟਾਂ ਉਟਾਂ ਜਿਹੜੀਆਂ ਸੀਗੀਆਂ ਸਾਰੀਆਂ ਚੱਕ ਕੇ ਤੇ ਉਧਰ ਲਾਤੀਆਂ ਖੁੰਝੇ 'ਚ। ਤੇ ਹੁਣ ਇਹ ਕਰੀ ਜਾਂਦੀ ਨਹਾਉਣ ਦੀ ਤਿਆਰੀ। ਤੇ ਮੈਂ ਤਾਂ ਨਹਾ ਲਿਆ ਸੀਗਾ, ਮੈਂ ਤਾਂ ਨਹਾ ਲਿਆ ਟਾਈਮ ਟਾਈਮ ਨਾਲ। ਤੇ ਇਹ ਨਹਾਉਣ ਦੀ ਤਿਆਰੀ ਕਰੀ ਜਾਂਦੀ, ਪਤਾ ਨੀ ਟਾਂਕੇ ਲਾਈ ਜਾਂਦੀ, ਪਤਾ ਨੀ ਕਾਹਦੇ। ਓਏ ਨਹਾ ਲਓ ਤੁਸੀਂ, ਓਏ ਓਏ ਨਹਾ ਲਓ। ਓਏ ਸਨਾ, ਕੀ ਕਰੀ ਜਾਂਦੇ ਹੋ ਤੁਸੀਂ ਓਏ?
ਓਏ ਸਨਾ, ਨਹਾ ਲਓ ਬੇਟਾ ਹੁਣ, ਨਹਾ ਲਓ ਏ, ਨਹਾ ਲਓ, ਨਹਾ ਲਓ, ਨਹਾ ਲਓ। ਤੇ ਹੁਣ ਆਪਾਂ ਜੀ ਬਲੌਗ ਨੂੰ ਕਰਦੇ ਹਾਂ ਇੱਥੇ ਐਂਡ ਜੀ, ਤੇ ਮਿਲਦੇ ਹਾਂ ਜੀ ਕੱਲ ਦੇ ਬਲੌਗ ਦੇ ਵਿੱਚ। ਬਾਏ ਬਾਏ ਜੀ ਸਾਰਿਆਂ ਨੂੰ, ਬਾਏ ਬਾਏ ਕਰਦੇ।
Bye bye. ਬਹੁਤ।